ਮੈਂ ਜੀ ਗੁਰਲਾਲ ਜੀ, ਇਹ ਜਿਹੜੀ ਵਾਰਦਾਤ ਹੋਈ ਹੈ, ਬੰਦਾ ਕਿੱਥੇ ਦਾ ਰਹਿਣ ਵਾਲਾ ਹੈ ਤੇ ਕੀ ਗੱਲਬਾਤ ਹੋਈ ਹੈ?
ਐਸਆਈ ਗੁਰਲਾਲ ਸਿੰਘ ਜੀ। ਇਹ ਪਟਿਆਲੇ ਦਾ ਹੀ ਰਹਿਣ ਵਾਲਾ ਜੀ। ਇਹ ਸ਼ਰਮਾ ਡੈਂਟਿੰਗ ਪੇਂਟਿੰਗ ਦੀ ਦੁਕਾਨ ਹੈ ਜੀ ਤੇ ਅਸੀਂ ਹੁਣ ਮੌਕਾ ਵਾਰਦਾਤ ਤੇ ਆਏ ਹਾਂ ਤੇ ਇੱਥੇ ਬੰਦੇ ਕਹਿੰਦੇ ਪਹਿਲਾਂ ਹੀ ਖੜੇ ਸੀਗੇ, ਸੀਸੀਟੀਵੀ ਫੁਟੇਜ ਦੇਖੀ ਹੈ ਤੇ ਬਸ ਇਹ ਅਚਾਨਕ ਹੀ ਤੇ ਹਮਲਾ ਕਰਕੇ ਭੱਜ ਗਏ ਜੀ ਬੰਦੇ।
ਕਿੰਨੇ ਲੋਕ ਸੀ? ਤੁਸੀਂ ਗੱਲਬਾਤ ਕੀਤੀ, ਕਿੰਨੇ ਲੋਕ ਸੀ?
ਤਿੰਨ ਤਿ- ਤਿੰਨ ਬੰਦੇ ਫੁਟੇਜ 'ਚ ਆ ਰਹੇ ਹੈ ਜੀ।
ਮੋਟਰਸਾਈਕਲ ਤੇ ਆਏ ਸੀ, ਕਿੱਦੇ ਤੇ ਆਏ ਸੀ ਇਹ?
ਮੋਟਰਸਾਈਕਲ ਤੇ ਮੋਟਰਸਾਈਕਲ ਤੇ ਹੀ ਆਏ ਸੀਗੇ।
ਤੇ ਵਾਰਦਾਤ ਕਰਕੇ ਨਿਕਲ ਗਏ ਹੈ?
ਵਾਰਦਾਤ ਕਰਕੇ ਨਿਕਲੇ। ਅਸੀਂ ਕਰ ਰਹੇ ਸੀ ਟ੍ਰੇਸ, ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ।
ਬਿਆਨ ਹੁਣ ਜਿਹੜੀ ਜਿਹਦੇ ਇੰਜਰਡ ਹੈ ਬੰਦਾ ਕਮਲ ਸ਼ਰਮਾ ਜੀ ਦੇ ਹਾਲਾਤ ਕਿੱਦਾਂ ਨੇ?
ਹਾਂਜੀ ਹਾਂਜੀ, ਹਾਲਾਤ ਦੇ ਠੀਕ ਨੇ ਜੀ। ਅਸੀਂ ਉਹਨਾਂ ਬਿਆਨ ਦੇ ਬਿਹਾਫ ਤੇ ਜੋ ਬਣਦੀ ਕਾਰਵਾਈ ਉਹ ਕਰ
ਕਿੰਨੀਆਂ ਸੱਟਾਂ ਲੱਗੀਆਂ, ਤੁਸੀਂ ਦੇਖੀਆਂ ਹੋਣਗੀਆਂ?
ਸੱਟਾਂ ਕਾਫੀ ਨੇ ਜੀ, ਹਾਲੇ ਡਾਕਟਰ ਸਾਹਿਬ ਦੱਸਣਗੇ ਜਿਹੜੇ ਹੋਰ ਵੀ ਸੱਟਾਂ ਨੇ।
ਉੱਦਾਂ ਠੀਕ ਹੈ ਕਿ ਕੰਡੀਸ਼ਨ?
ਹਾਂਜੀ, ਫਿਲਹਾਲ ਠੀਕ ਹੈ ਜੀ, ਖਤਰੇ ਤੋਂ ਬਾਹਰ ਹੈ।
ਬਾਬਾ ਜੀ, ਕੀ ਨਾਮ ਹੈ?
ਲਖਵੀਰ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਵਜ਼ੀਰਪੁਰ ਪਿੰਡ ਜੀ।
ਇਹ ਕੀ ਗੱਲਬਾਤ ਹੋਈ ਤੇ ਸਵੇਰੇ ਤੁਸੀਂ ਇਹਦੇ ਮੌਕੇ ਤੇ?
ਸਵੇਰੇ ਦੇਖੋ, ਮੇਰੀ ਗੱਲ ਸੁਣ ਲਓ, ਉਹ ਤਿੰਨ ਬੰਦੇ ਖੜੇ ਰਹੇ, ਕਾਫੀ ਦੇਰ ਖੜੇ ਆ। ਸਾਡੇ ਕਰ ਫਿਰ ਜਦੋਂ ਟਰੈਕਟਰ ਆਉਂਦੇ ਨੇ, ਟਰਾਲੀ ਆਉਂਦੇ ਨੇ, ਕਾਫੀ ਦੇਰ ਭੀੜ ਲੱਗੀ ਰਹੀ ਹੈ। ਉਹ ਕਾਫੀ ਤਿੰਨ, ਮੇਰਾ ਖਿਆਲ ਡੇਢ ਘੰਟਾ ਖੜੇ ਰਹੇ ਜੀ ਉਹ।
ਨਕਾਬਪੋਸ਼ ਸੀ ਉਹ?
ਹੈਂ?
ਨਕਾਬ ਪਾਇਆ ਹੋਇਆ ਸੀ, ਕਵਰ ਕੀਤਾ ਸੀ?
ਹਾਂ ਹਾਂ ਜੀ, ਹਾਂ, ਇੱਕ ਦੇ ਨਹੀਂ ਪਾਇਆ ਸੀ, ਇੱਕ ਦੇ ਨਹੀਂ ਪਾਇਆ ਹੋਇਆ ਸੀ, ਦੋ ਦੇ ਪਾਇਆ ਹੋਇਆ ਸੀ।
ਕਿੰਨੇ ਵਜੇ ਤੁਸੀਂ ਦੇਖਿਆ ਇਹਨਾਂ ਨੂੰ?
ਮੈਂ ਐਂ ਕਰੋ ਜੀ, ਨੌ ਵਜੇ ਨੌ ਵਜੇ ਦਾ ਟਾਈਮ ਸੀ ਜੀ।
ਨੌ ਵਜੇ ਦਾ ਟਾਈਮ। ਤੁਸੀਂ ਤੇਲ ਤੂਲ ਭਰਾਉਣ ਆਏ ਸੀ ਕਿੱਦਾਂ ਤੁਸੀਂ?
ਹਾਂ, ਮੈਂ ਤਾਂ ਤੇਰੇ ਕੋਲ ਨਹੀਂ ਕਿੰਨਾ ਕੁ ਦਿਨ ਤੋਂ।
ਤੇ ਤਿੰਨੋਂ ਹੀ ਕਿੰਨੇ ਕਿੱਦਾਂ ਚ ਆਏ ਸੀ ਇਹ?
ਇਹ ਉਹਦੀ ਖੜੇ ਰਹੇ ਜੀ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਸੀ?
ਹਾਂ ਜੀ ਹਾਂ। ਉਹ
ਤੇ ਜਿਹੜੇ ਦੁਕਾਨ ਦਾ ਮਾਲਕ ਤੁਹਾਡੇ ਸਾਹਮਣੇ ਆਇਆ ਉਹ?
ਕਿਹੜਾ ਜੀ?
ਇਹ ਦੁਕਾਨ ਦਾ ਮਾਲਕ ਕਮਲ ਤੁਹਾਡੇ ਸਾਹਮਣੇ ਆਇਆ, ਤੁਹਾਡੇ ਸਾਹਮਣੇ ਹੋਈ ਹੈ?
ਹਾਂ ਜੀ ਹਾਂ। ਸੰਜੀਵ ਆ ਕੀ ਹੈ, ਉਹ ਆਇਆ, ਉਹਦੀ ਸਕੂਟਰੀ ਰੁਕੀ, ਉਹ ਜਿਹੜੀ ਸਿੱਟ ਦਾ।
ਅੱਛਾ, ਉਹਨਾਂ ਨੇ ਕੀ ਫੜਿਆ ਹੋਇਆ ਸੀ?
ਬਸ।
ਕਿੱਦਾਂ ਦੇ ਹਥਿਆਰ ਫੜੇ ਸੀ ਉਹਨਾਂ ਨੇ?
ਹਥਿਆਰ ਨਹੀਂ ਆਏ ਇਸ ਤਰ੍ਹਾਂ। ਜਿਵੇਂ ਆਪਾਂ ਢੰਗ ਜੀ, ਹਾਂ ਜੀ ਹਾਂ ਜੀ, ਉਹ ਚੀਜ਼ ਸੀ।
ਟਾਂਗੀ। ਤੁਹਾਡੇ ਸਾਹਮਣੇ ਹੋਈ ਹੈ ਵਾਰਦਾਤ ਇਹ ਵਾਲੀ?
ਹਾਂ ਹਾਂ ਜੀ, ਉਹਨਾਂ ਉਹਨੂੰ ਅਸੀਂ ਪਛਾਣ ਨਹੀਂ ਸਕਦੇ ਜੀ। ਹੁਣ ਮੈਂ ਉਹ ਜਾਂਦਾ, ਹੁਣ ਕੀ ਪਤਾ ਲੱਗਦਾ ਹਾਦਸਾ ਕੀ ਹੋ ਜਾਂਦਾ। ਠੀਕ ਹੈ ਜੀ, ਮੇਰੇ ਸਾਹਮਣੇ ਹਾਦਸਾ ਹੋਇਆ, ਮੈਂ ਰੌਲਾ ਵੀ ਪਾਇਆ, ਫਿਰ ਮੇਰੇ ਸਾਰੇ ਮੁਲਾਜ਼ਮ ਵੀ ਆ ਗਏ, ਕਹਿੰਦੇ ਪਹਿਲਾਂ ਰੌਲਾ ਪਾਉਂਦਾ ਸੀ। ਮੈਂ ਕਿਹਾ ਮੇਰੀ ਆਵਾਜ਼ ਹੀ ਬੰਦ ਹੋ ਗਈ।
ਠੀਕ ਹੈ ਜੀ।
ਮੈਂ ਡਾਕਟਰ ਜੋਸ਼ੀ, ਸਹਾਰਾ ਹਸਪੀਟਲ। ਤਕਰੀਬਨ ਸਵਾ ਕੁ ਨੌ ਵਜੇ ਬਾਜ਼ਾਰ ਦੇ ਬੰਦੇ ਲੋਅਰ ਮਾਲ ਤੋਂ ਕਮਲ ਸ਼ਰਮਾ, ਸ਼ਰਮਾ ਡੈਂਟਿੰਗ ਪੇਂਟਿੰਗ ਨੂੰ ਲੈ ਕੇ ਆਏ, ਜਿਹਦੀ ਹਾਲਤ ਬਹੁਤ ਨਾਜ਼ੁਕ ਸੀ। ਜਦੋਂ ਦੇਖਿਆ ਉਹਦੇ ਸਿਰ ਦੇ ਉੱਪਰ, ਅਹ ਲੱਤ ਦੇ ਉੱਪਰ ਤੇ ਕੰਨ ਕੱਟਿਆ ਹੋਇਆ ਸੀ ਉਹਦਾ।
ਕਾਫੀ ਇੰਜਰੀ ਸੀਗੀਆਂ, ਕਿਸੇ ਨੇ ਜਾਨਲੇਵਾ ਹੀ ਹਮਲਾ ਕਰਿਆ ਹੋਣਾ। ਫਸਟ ਏਡ ਦਿੱਤੀ ਹੈ, ਹੁਣ ਥੋੜ੍ਹੀ ਹੋਸ਼ ਆਈ ਹੈ। ਹੁਣ ਲੱਖ ਬੋਲਿਆ ਹੈ, ਮੈਂ ਦੱਸਿਆ ਕਿ ਹਾਂ, ਤਿੰਨ ਬੰਦੇ ਆਏ ਸੀਗੇ, ਮੂੰਹ ਢੱਕੇ ਹੋਏ ਸੀਗੇ, ਉਹਨਾਂ ਨੇ ਉੱਪਰ ਜਾਨਲੇਵਾ ਹਮਲਾ ਕਰਿਆ।
ਡਾਕਟਰ ਸਾਹਿਬ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸੀ?
ਸਵਾ ਨੌ ਵਜੇ ਦੀ।
ਤੇ ਸਰ, ਹੁਣ ਕੰਡੀਸ਼ਨ ਕਿਵੇਂ ਹੈ?
ਹੁਣ ਕੋਈ ਕੁਝ ਬੈਟਰ ਹੈ, ਬਸ ਸਕੈਨ ਕਰਾਉਣ ਲੱਗੇ ਹਾਂ। ਸਕੈਨ ਤੋਂ ਬਾਅਦ ਪਤਾ ਲੱਗਿਆ ਵੀ ਇੰਟਰਨਲ ਕੀ ਹਾਲ ਹੈ।
ਸਰ, ਕਿੰਨੇ ਕੱਟ ਲੱਗੇ ਨੇਗੇ ਸਰੀਰ ਦੇ ਉੱਪਰ, ਕਿਵੇਂ ਦੇਖ?
ਤਿੰਨ ਤਾਂ ਦੇਖੇ, ਤਿੰਨ ਤਾਂ ਕੰਨ ਦੇ ਉੱਪਰ ਹੈ, ਸਿਰ ਦੇ ਉੱਪਰ ਹੈ, ਲੱਤ ਦੇ ਉੱਪਰ ਹੈ।
ਤੇ ਸਰ, ਟਾਂਕੇ ਵਗੈਰਾ ਵੀ ਲੱਗੇ ਨੇ?
ਟਾਂਕੇ ਲੱਗੇ ਨੇ।
ਤੇ ਸਰ, ਪੁਲਿਸ ਨੂੰ ਇਨਫੋਰਮ ਕਰ।
ਹੁਣ ਲੱਗੇ ਕਰਨ ਅਸੀਂ।
ਫਿਰ ਤਾਂ ਕ- ਕੀ ਗੱਲ ਹੋਈ ਹੈ ਸਵੇਰੇ ਅੱਜ ਦੇ ਜਿਹੜੇ ਇੱਥੇ ਖੜੇ ਹੋ?
ਸਵੇਰੇ ਅੱਜ ਲਗਭਗ ਸਵਾ ਕੁ ਨੌ ਵਜੇ ਦੇ ਕਰੀਬ ਕਮਲ ਸ਼ਰਮਾ, ਜਿਹੜੇ ਸ਼ਰਮਾ ਪੇਂਟਿੰਗ ਡੈਂਟਿੰਗ ਦੇ ਮਾਲਕ ਹੈ, ਮਿਹਨਤ ਨਾਲ ਆਪਣਾ ਕੰਮਕਾਰ ਚਲਾਉਂਦੇ ਆ, ਉਹਨਾਂ ਦੇ ਉੱਪਰ ਜਦੋਂ ਉਹ ਆਪਣੀ ਦੁਕਾਨ ਖੋਲ ਰਹੇ ਸੀਗੇ, ਇੱਕ ਜਾਨਲੇਵਾ ਹਮਲਾ ਹੋਇਆ। ਉਹਨਾਂ ਦੇ ਸਿਰ ਤੇ ਸੱਟਾਂ ਵੱਜੀਆਂ, ਜਿਹੜਾ ਕੰਨ ਹੈ ਉਹ ਵੀ ਵੱਢਿਆ ਗਿਆ, ਸਿਰ ਦੇ ਪਿੱਛੇ ਗਰਦਨ ਤੇ ਵੀ ਜਿਹੜੀਆਂ ਤਿੱਖੀਆਂ ਕਿਰਪਾਨਾਂ ਦੇ ਨਾਲ ਜਿਹੜਾ ਉਹ ਹਮਲਾ ਹੋਇਆ ਤੇ ਨਾਲ ਹੀ ਜਿਹੜਾ ਸਹਾਰਾ ਹਸਪੀਟਲ ਉੱਥੇ ਜਿਹੜਾ ਹੈਗਾ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਹੁਣ ਜਿਹੜਾ ਹੈਗਾ ਉਹ ਸਿਟੀ ਸਕੈਨ ਜਿਹੜਾ ਹੈਗਾ ਉਹਦਾ ਸਿਰ ਦਾ ਕਰਾਉਣ ਵਾਸਤੇ ਡੈਲਟਾ ਜਿਹੜਾ ਸਾਡੇ ਸਕੈਨ ਹੈਗੀ ਜਿੱਥੇ, ਉੱਥੇ ਤੋਂ ਸਕੈਨ ਹੋਣ ਵਾਸਤੇ ਗਏ ਹੈ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਕਾਨੂੰਨ ਵਿਵਸਥਾ, ਕਿਉਂਕਿ ਰਾਤ ਵੀ ਗੋਲੀਆਂ ਚੱਲੀਆਂ, ਹੁਣ ਸਵੇਰੇ ਫੇਰ ਤੜਕੇ ਸਾਰੇ ਕਿਰਪਾਨਾਂ ਨਾਲ ਹਮਲਾ ਹੋ ਗਿਆ ਕਿਸੇ ਵਿਅਕਤੀ ਤੇ।
ਦੇਖੋ, ਗੱਲ ਇੱਕ ਹੈ ਜੀ, ਜਿਹੜੀ ਕਾਨੂੰਨ ਵਿਵਸਥਾ ਦੇ ਹਾਲਾਤ ਜਿਹੜੇ ਹਨ ਕਿਸੇ ਪੱਧਰ ਤੇ ਆਪਾਂ ਲਾ ਲਈਏ, ਚਾਹੇ ਪੁਲਿਸ ਦੇ ਵੱਡੇ ਪੱਧਰ ਤੋਂ ਲਾ ਲਈਏ, ਚਾਹੇ ਸਾਡੇ ਜੋ ਅੱਜ ਬੰਦ ਹੋ ਰਹੇ ਹਨ ਜਿਸ ਤਰੀਕੇ ਦੇ ਨਾਲ, ਜਾਂ ਧੱਕੇ ਦੇ ਨਾਲ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਫਿਰੌਤੀਆਂ ਲਿੱਤੀਆਂ ਜਾ ਰਹੀਆਂ, ਉੱਥੇ ਹੀ ਇੱਕ ਅਜਿਹਾ ਬੰਦਾ ਜਿਹੜਾ ਇੱਕ ਬੜਾ ਛੋਟਾ ਜਿਹਾ ਕੰਮ ਆਪ ਮਿਹਨਤ ਹੱਥ ਨਾਲ ਕਰ ਰਿਹਾ, ਪੇਂਟਿੰਗ ਡੈਂਟਿੰਗ ਦਾ ਕੰਮ ਕਰ ਰਿਹਾ, ਲੇਬਰ ਦਾ ਕੰਮ ਕਰ ਰਿਹਾ, ਉਸ ਲੈਵਲ ਤੱਕ ਜਿਹੜੇ ਉਹਨਾਂ ਬੰਦਿਆਂ ਦੇ ਉੱਪਰ ਜਾਨਲੇਵਾ ਹਮਲਾ ਹੋ ਰਿਹਾ ਹੈ, ਤਾਂ ਇਹ ਗੱਲ ਬੜੀ ਚਿੰਤਾਜਨਕ ਹੈ। ਅੱਗੇ ਲੋਕ ਸਮਝਦੇ ਸੀਗੇ ਜੀ ਕ੍ਰਾਈਮ ਹੋ ਰਿਹਾ, ਕੋਈ ਪੈਸੇ ਦੀ ਫਿਰੌਤੀ ਵਾਸਤੇ ਹੋ ਰਿਹਾ, ਕਿਤੇ ਕੁਝ ਹੋ ਰਿਹਾ। ਅੱਜ ਕਿਸੇ ਪੱਧਰ ਤੇ ਕਿਸੇ ਵਿਅਕਤੀ ਦਾ ਵੀ, ਚਾਹੇ ਉਹ ਛੋਟੇ ਤੋਂ ਛੋਟਾ ਹੈ, ਚਾਹੇ ਉਹ ਵੱਡੇ ਤੋਂ ਵੱਡਾ ਹੈ, ਜੀਵਨ ਸੁਰੱਖਿਅਤ ਨਹੀਂ ਹੈ। ਸਰਕਾਰ ਨੂੰ ਸਖਤ ਜਿਹੜੇ ਕਾਨੂੰਨ ਬਣਾਉਣੇ ਚਾਹੀਦੇ ਹਨ, ਸ- ਇਹਨਾਂ ਇਹਨਾਂ ਕਾਨੂੰਨਾਂ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ।
ਕਿੰਨੀ ਕੁ ਉਮਰ ਦਾ ਸੀ ਵਿਅਕਤੀ ਤੇ ਕਿ
ਸਰ, ਇਹਦਾ ਜਿਹੜਾ ਪੂਰੀ ਘਟਨਾਕ੍ਰਮ ਹੈ, ਉਹਦੇ ਵਿੱਚ ਦੂਜੇ, ਅਹ, ਕਿੰਨੇ ਬੰਦਿਆਂ ਨੇ ਹਮਲਾ ਕਰਿਆ ਸੀ ਔਰ
ਇਹ ਤਿੰਨ ਬੰਦੇ ਜਿਹੜੇ ਹੈਗੇ ਹਾਲੇ ਤੱਕ ਆਇਡੈਂਟੀਫਾਈ ਹੋਏ ਆ, ਜੋ ਆਲੇ ਦੁਆਲੇ ਦਾ ਲੋਕਾਂ ਨੇ ਦੇਖਿਆ, ਜੋ ਖੱਬੇ ਸੱਜੇ ਦੇ ਸਿਟੀ ਕੈਮਰੇ ਜਿਹੜੇ ਸੀਸੀਟੀਵੀ ਲੱਗੇ ਆ ਜਿਹੜੇ, ਇਹਦੇ ਵਿੱਚੋਂ ਜਿਹੜਾ ਤਿੰਨ ਤਿੰਨ ਲੋਕ ਜਿਹੜੇ ਸੀਗੇ ਇੱਕ ਮੋਟਰਸਾਈਕਲ ਦੇ ਉੱਪਰ ਆ ਕੇ ਉਹਨਾਂ ਨੇ ਜਿਹੜਾ ਹੈਗਾ ਹਮਲਾ ਕੀਤਾ।
ਕਿ ਨਕਾਬ ਨਕਾਬ
ਕੀ ਕਾਦ ਕੀ ਹਥਿਆਰ ਕੀ ਸੀ ਉਹਦੇ?
ਹਥਿਆਰ ਲਾ ਔਰ ਅਹ, ਕਿਰਪਾਨਾਂ ਵਗੈਰਾ ਇਵੇਂ ਦੇ ਹਥਿਆਰ ਸੀਗੇ, ਤਿੱਖੇ ਹਥਿਆਰ ਸੀਗੇ। ਜਿਹੜਾ ਵੱਜੇ ਆ ਜਿਹੜੇ ਹਥਿਆਰ, ਉਹ ਕੰਨ ਪੂਰਾ ਕੱਟਿਆ ਗਿਆ, ਉਹ ਉਹ ਜਿਹੜੇ ਤਿੱਖੇ ਹਥਿਆਰ ਹੀ ਸੀਗੇ।
ਕਾਰਨ ਕੀ ਮੰਨਦੇ ਜਿਹੜਾ ਇਹ ਹਮਲਾ ਕਰਨ ਦਾ ਕਾਰਨ? ਕੋਈ ਪਿਛਲੀ ਗੱਲਬਾਤ ਕੀ ਸੀਗੀ ਜਾਂ
ਕੋਈ ਲੜਾਈ ਪੁਰਾਣੀ ਦੁਸ਼ਮਣੀ ਵਗੈਰਾ?
ਦੇਖੋ ਜੀ, ਅਜਿਹੇ ਵਿਅਕਤੀ ਦਾ ਜਿਹੜਾ ਜ- ਬੱਚੇ ਦੋਨੋਂ ਇਹਨਾਂ ਦੇ ਬਾਹਰ ਗਏ ਪਏ ਫੋਰਨ 'ਚ।
ਪੁਰਾਣੀ?
ਆਪ ਉਹ ਉਮਰ ਜਿਹੜੀ ਹੈਗੀ ਲਗਭਗ ਇਹਨਾਂ ਦੀ ਬਵੰਜਾ ਸਾਲ ਦੀ ਉਮਰ ਹੈ, ਇਕਵੰਜਾ ਸਾਲ ਦੀ, ਤਿਹੱਤਰ ਦਾ ਬਰਥ ਹੈ ਇਹਦਾ। ਤਾਂ ਬੱਚੇ ਦੋਨੋਂ ਬਾਹਰ ਹੈ, ਮੀਆਂ ਬੀਬੀ ਉਰੇ ਰਹਿ ਰਹੇ ਆ, ਆਪ ਉਹ ਮਿਹਨਤ ਕਰ ਰਿਹਾ। ਅਜਿਹੇ ਬੰਦੇ ਦੀ ਇਹੋ ਜਿਹੀ ਐਡੀ ਵੱਡੀ ਕਿਹੜੀ ਦੁਸ਼ਮਣੀ ਹੋ ਜਾਏਗੀ ਕਿ ਕੋਈ ਬੰਦਾ ਇਹਦੀ ਜਾਨ ਲੈਣ ਵਾਸਤੇ ਹਮਲਾ ਕਰੇ?
ਦੁਕਾਨ ਦੇ ਵਿੱਚ ਹਮਲਾ ਹੋਇਆ ਜੀ?
ਦੁਕਾਨ ਦੇ ਬਾਹਰ ਬਿਲਕੁਲ ਆ, ਜਿਹੜਾ ਜਦੋਂ ਗੇਟ ਖੋਲ ਰਹੇ ਸੀ ਉਸ ਟਾਈਮ। ਇਹ ਤਾਂ ਸਿਰਫ ਜਿਹੜੀ ਕਾਨੂੰਨ ਵਿਵਸਥਾ ਹੈ, ਜਿਹੜਾ ਸਰਕਾਰ ਦਾ ਡਰ ਹੈ, ਪੁਲਿਸ ਦਾ ਡਰ ਹੈ, ਉਹ ਚੱਕਿਆ ਗਿਆ। ਤੇ ਅੱਜ ਕੋਈ ਵੀ ਵਿਅਕਤੀ ਕਿਸੇ ਵੀ ਸਮੇਂ ਕਿਸੇ ਦੇ ਉੱਪਰ ਵੀ, ਕਿਸੇ ਗੱਲ ਦੇ ਉੱਪਰ ਵੀ ਭੜਕ ਕੇ ਜਾਨਲੇਵਾ ਹਮਲਾ ਕਰ ਸਕਦਾ ਹੈ।
ਪੁਲਿਸ ਨੂੰ ਇਤਲਾ ਦਿੱਤੀ ਗਈ ਹੈ ਤੁਹਾਡੇ?
ਪੁਲਿਸ ਨੂੰ ਇਤਲਾਹ ਕਰ
ਪੁਲਿਸ ਨੂੰ ਇਤਲਾਹ ਦਿੱਤੀ, ਮੇਰੀ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਹੈ ਤੇ ਉਹ ਪਹੁੰਚ ਰਹੇ।
ਠੀਕ। ਅੰਮ੍ਰਿਤ ਸਿੰਘ ਜੀ।
ਅਮਿਤ ਜੀ, ਕੀ ਘਟਨਾਕ੍ਰਮ ਹੋਇਆ, ਕਿੰਨੇ ਵਜੇ?
ਇੱਥੇ ਸਵੇਰੇ ਨੌ ਕੁ ਵਜੇ ਦੀ ਗੱਲ ਆ ਜੀ। ਇਹ ਸਾਹਮਣੇ ਸ਼ਰਮਾ ਡੈਂਟਿੰਗ ਐਂਡ ਪੇਂਟਿੰਗ ਆ ਜੀ, ਤੇ ਇਹ ਸਵੇਰੇ ਅਸੀਂ ਇੱਥੇ ਬੈਠੇ ਅੱਗ ਸੇਕ ਰਹੇ ਜੀ। ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਤੇ, ਤੇ ਉਹਨਾਂ ਦੇ ਤੇਜ਼ ਤਲਵਾਰਾਂ ਨਾਲ, ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕਰਿਆ ਜੀ ਤੇ ਉਹ ਡਿੱਗੇ। ਇੱਥੋਂ ਸਾਡੇ ਇੱਕ ਵੀਰ ਜੀ ਨੇ, ਅਨਮੋਲ ਸਿੰਘ ਜੀ, ਤੇ ਉਹਨਾਂ ਨੇ ਗੱਡੀ ਚੱਕੀ, ਅਸੀਂ ਉਹਨੂੰ ਲੈ ਕੇ ਗਏ ਸਾਹਮਣੇ ਸਹਾਰਾ ਹਸਪੀਟਲ 'ਚ, ਠੀਕ ਹੈ ਜੀ। ਉੱਥੇ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਤੇ ਪਤਾ ਨਹੀਂ ਲੱਗਿਆ ਕੌਣ ਸੀ, ਤੇ ਮੂੰਹ ਬੰਨੇ ਹੋਏ ਸੀ, ਯਾਨੀ ਕਿ ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀ।
ਮੋਟਰਸਾਈਕਲ ਤੇ ਤਿੰਨੋਂ ਇਕੱਠੇ ਸੀ?
ਹਾਂਜੀ, ਤਿੰਨੇ ਮੋਟਰਸਾਈਕਲ ਦੇ ਇਕੱਠੇ ਸੀ। ਅਸੀਂ ਇੱਥੇ ਬੈਠੇ ਅੱਗ ਸੇਕ ਰਹੇ ਸੀ।
ਕੋਈ ਗੱਡੀ ਨੰਬਰ, ਬਾਈਕ, ਮੋਟਰਸਾਈਕਲ ਨੰਬਰ?
ਕੁਛ ਨਹੀਂ ਸੀ, ਸਭ ਕੁਛ ਉਤਾਰਿਆ ਹੋਇਆ ਸੀ ਉਹਨਾਂ ਦਾ।
ਹਥਿਆਰ ਕਿਹੜੇ ਸੀਗੇ ਜੀ ਉਹਨਾਂ ਕੋਲ?
ਰਾੜਾਂ ਸੀਗੀਆਂ ਜੀ, ਤੇ ਮਤਲਬ ਜੋ ਵੀ ਹਥਿਆਰ ਹੁੰਦਾ ਤੇਜ਼ ਧਾਰ ਹਥਿਆਰ, ਉਹ ਸੀ ਉਹਨਾਂ ਕੋਲ।
ਕਿੰਨੀਆਂ ਸੱਟਾਂ ਲੱਗੀਆਂ, ਤੁਸੀਂ ਵੀ ਦੇਖਿਆ ਹੋਏਗਾ?
ਸੱਟਾਂ ਕਾਫੀ ਲੱਗੀਆਂ ਜੀ, ਤੇ ਗੋਡੇ ਦੇ ਫ੍ਰੈਕਚਰ ਆ, ਕੰਨ ਤੇ ਵੀ ਸੱਟਾਂ ਨੇ, ਬ- ਅਹ ਮਤਲਬ ਖੂਨ ਖੂਨ ਵੀ ਹੋਏ ਨੇ ਉਹ, ਕਾਫੀ ਸੱਟਾਂ ਲੱਗੀਆਂ ਉਹਨਾਂ ਦੇ।
ਕਾਫੀ ਲੱਗਿਆ।
ਤੇ ਕੌਣ ਲੈ ਕੇ ਗਿਆ ਜੀ ਉਹਨਾਂ ਨੂੰ?
ਅ- ਅਨਮੋਲ ਸਿੰਘ ਜੀ ਆਪਣੇ ਆ ਲੈ ਕੇ ਗਏ ਨੇ ਜੀ, ਬ੍ਰਦਰ ਆਪਣਾ, ਹਾਂਜੀ, ਇਹ ਲੈ ਕੇ ਗਏ ਨੇ ਗੱਡੀ 'ਚ।
ਅਨਮੋਲ ਸਿੰਘ। ਠੀਕ।
ਤੇ ਕਿਸੇ ਨੇ ਉਹਨਾਂ ਨੂੰ ਦੇਖਿਆ ਨਹੀਂ ਹੈਗਾ ਜੀ, ਉਹ ਡਿੱਗੇ ਪਏ ਸੀ। ਅਸੀਂ ਇੱਥੋਂ ਉੱਠ ਕੇ ਗਏ, ਉਹਨਾਂ ਨੂੰ ਚੱਕਿਆ ਜਾ ਕੇ। ਉਹਨਾਂ ਨੂੰ ਐ ਵੀ ਨਹੀਂ ਪਤਾ ਸੀ ਵੀ ਉਹਨਾਂ ਦਾ ਨਾਮ ਵੀ ਕੀ ਹੈ ਜੀ, ਤੇ ਬੇਸੁਰਤ ਸੀ ਬਿਲਕੁਲ ਉਹ। ਬਾਕੀ ਹਾਂਜੀ, ਹੁਣ ਥੋੜ੍ਹੀ ਹਾਲਤ ਠੀਕ ਹੈ ਜੀ, ਹਾਂਜੀ।
ਹੁਣ ਠੀਕ ਹੈ ਉਹਨਾਂ ਦੀ ਕੰਡੀਸ਼ਨ? ਠੀਕ ਹੈ ਉੱਦਾਂ?